ਸਦਰ ਪੁਲਿਸ ਸਮਾਣਾ ਵੱਲੋਂ ਇੱਕ ਕਥਿਤ ਔਰਤ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਕਥਿਤ ਔਰਤ ਨੂੰ ਇਨਫੋਰਮੇਸ਼ਨ ਮਿਲਣ ਤੇ ਕਾਬੂ ਕੀਤਾ ਗਿਆ। ਉਸ ਦੀ ਮੈਡੀਕਲ ਜਾਂਚ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਪੁਲਿਸ ਅਧਿਕਾਰੀ ਨਿਰਮਲ ਸਿੰਘ ਤੇ ਇੱਕ ਮਹਿਲਾ ਕਰਮਚਾਰੀ ਵੱਲੋਂ ਆ ਕੇ ਸਮਾਣਾ ਸਰਕਾਰੀ ਹਸਪਤਾਲ ਕਰਾਇਆ ਗਿਆ ਔਰ ਜਾਣਕਾਰੀ ਦਿੱਤੀ ਕਿ ਨਿਰਮਲ ਸਿੰਘ ਸਹਾਇਕ ਥਾਣੇਦਾਰ ਨੇ ਵੀ ਕਥਿਤ ਔਰਤ ਦੇ ਖਿਲਾਫ ਪਹਿਲਾਂ ਵੀ ਤਿੰਨ ਮਾਮਲੇ ਨਸ਼ਾ ਵੇਚਣ ਕੇ ਦਰਜ ਹੈ ਔਰ ਇੱਕ ਮਾਮਲੇ ਵਿੱਚ ਇਹਨੂੰ ਸਜ਼ਾ ਵੀ ਹੋਈ ਹੈ ਔਰ ਇਸ ਨੂੰ ਆਜ ਕੋਰਟ 'ਚ ਪੇਸ਼ ਕਰਕੇ ਅਦਾਲਤ ਤੋਂ ਰਿਮਾਂਡ ਦੀ ਮੰਗ ਵੀ ਪੁਲਿਸ ਕਰੇਗੀ।
ਮੈਂ ਤਾਂ ਜੀ ਦਾਰੂ ਦੇ ਪਰਚਾ ਗਏ, ਕਹਿੰਦੇ ਗੋਲੀਆਂ ਦਾ ਪਰਚਾ। ਇਹ ਤਾਂ ਮੇਰੇ ਕੋਲ ਥੋੜਾ ਤੇ ਗੋਲੀਆਂ। ਮੈਂ ਤਾਂ ਆਪ ਬਿਮਾਰ ਆ, ਮੈਂ ਗੋਲੀਆਂ ਲੈ ਕੇ ਆਉਂਗੀ। ਮੈਂ ਤਾਂ ਮੰਜੇ ਤੇ ਮੈਨੂੰ ਉੱਠਿਆ ਜਾਂਦਾ ਮੇਰੇ ਤੋਂ।
ਇਹ 'ਤੇ ਜੀ ਮਾਨਯੋਗ ਸੀ ਐਮ ਸਾਹਿਬ ਪੰਜਾਬ, ਡੀ ਜੀ ਪੀ ਸਾਹਿਬ ਪੰਜਾਬ, ਐਸ ਐਸ ਪੀ ਸਾਹਿਬ ਪਟਿਆਲਾ ਅਤੇ ਡੀ ਐਸ ਪੀ ਸਾਹਿਬ ਸਮਾਣਾ, ਐਸ ਐਚ ਓ ਸਾਹਿਬ ਸਦਰ ਸਮਾਣਾ ਦੇ ਹਦਾਇਤਾਂ ਮੁਤਾਬਕ ਜੋ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਉਹਦੇ ਮੁਤਾਬਕ ਕੱਲ੍ਹ ਮਿਤੀ ਚੌਵੀ ਗਿਆਰਾਂ ਪੱਚੀ ਨੂੰ ਅਸੀਂ ਗਸ਼ਤ ਦੇ ਸੰਬੰਧ 'ਚ ਪਿੰਡ ਖ ਬੱਸ ਅੱਡਾ ਪਿੰਡ ਖੱਤਰੀਆਂ ਮੌਜੂਦ ਸੀ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਵੀ ਇੱਕ ਅਮਰ ਕੌਰ ਉਰਫ ਨਾਥਨੀ ਪਤਨੀ ਅਮਰਨਾਥ ਵਾਸੀ ਤਲਵੰਡੀ ਮਲਕ ਗੋਲੀਆਂ ਲੈ ਕੇ ਆ ਰਹੀ ਹੈ, ਜੇਕਰ ਢੁਕਵੀਂ ਜਗ੍ਹਾ 'ਤੇ ਨਾਕਾਬੰਦੀ ਕੀਤੀ ਜਾਵੇ ਤਾਂ ਕਾਬੂ ਆ ਸਕਦੀ। ਫਿਰ ਅਸੀਂ ਪ ਗਾਜੇਵਾਸ ਤਲਵੰਡੀ ਰੋਡ ਨੂੰ ਜਾਂਦੇ ਭੱਠੇ ਭਾ ਨਾਕਾ ਲਾਇਆ ਤਾਂ ਉੱਥੇ ਲੈ ਕੇ ਆ ਆ ਰਹੀ ਸੀ ਤੁਰ ਕੇ ਪੈਦਲ। ਉਹ ਜੋ ਪੁਲਿਸ ਪਾਰਟੀ ਨੇ ਵੇਖ ਕੇ ਲਿਫਾਫਾ ਥੱਲੇ ਸੁੱਟਤਾ, ਇੱਕਦਮ ਚੈੱਕ ਪਿੱਛੇ ਮੁੜਨ ਲੱਗੀ ਤਾਂ ਇਹਨੂੰ ਕਾਬੂ ਕੀਤਾ ਲੇਡੀ ਕਾਂਸਟੇਬਲ ਦੀ ਮਦਦ ਨਾਲ।
ਕਿੰਨੀ ਗੋਲੀਆਂ ਬਰਾਮਦ ਹੋਈਆਂ?
ਅਤੇ ਇਹਦੇ ਕੋਲ ਸੌ ਗੋਲੀ ਗੁਲਾਬੀ ਫਿੱਕੇ ਰੰਗ ਦੀਆਂ ਬਰਾਮਦ ਹੋਈਆਂ, ਖੁੱਲ੍ਹੀਆਂ ਗੋਲੀਆਂ ਨਸ਼ੀਲੀਆਂ।
ਅਦਾਲਤ
ਹਾਂ, ਇਹਦਾ ਅੱਜ ਮੈਡੀਕਲ ਕਰਾਇਆ, ਮੈਡੀਕਲ ਕਰਾ ਕੇ ਅਦਾਲਤ 'ਚ ਪੇਸ਼ ਕਰਾਂਗੇ। ਅਦਾਲਤ ਤੋਂ ਮਾਨਯੋਗ ਅਦਾਲਤ ਤੋਂ ਇਹਦਾ ਰਿਮਾਂਡ ਲਵਾਂਗੇ, ਕਿੱਥੋਂ ਲੈ ਕੇ ਆਈ, ਕਿੱਥੋਂ ਕਿਹਨੂੰ ਵੇਚਣੀ ਹੈ।
ਇਸ ਬੈਕਗ੍ਰਾਉਂਡ ਕੀ ਹੈ? ਇਹਦੀ ਬੈਕਗ੍ਰਾਉਂਡ
ਬੈਕਗਰਾਉਂਡ ਇਹ 'ਤੇ ਦੋ ਹਜ਼ਾਰ ਤੇਰਾਂ ਮੁਕੱਦਮਾ ਐਨ ਡੀ ਪੀ ਐਸ ਦਾ, ਉਹ 'ਚ ਸਜ਼ਾ ਹੋਈ ਹੈ। ਇੱਕ ਚੱਲ ਰਿਹਾ ਗੋਲੀਆਂ ਦਾ, ਇੱਕ ਸ਼ਰਾਬ ਦਾ ਚੱਲ ਰਿਹਾ ਇੱਥੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, ਸਮਾਣਾ ਨਿਊਜ਼।